ਕਬੀਰ ਸੁੱਤਾ ਕਿਆ ਕਰੈ ਉੱਠ ਕੇ ਨਾ ਜਪੈ ਮੁਰਾਰ ਇੱਕ ਦਿਨ ਸੋਵਣ ਹੋਏਗੋ ਲਾਂਬੇ ਗੋਡ ਪਸਾਰ ਜੀ ਕੀ ਕਰੀਏ ਹੁਣ ਤੀਜਾ ਬਚਨ ਕਿਆ ਕਬੀਰ ਸੁੱਤਾ ਕਿਆ ਕਰੈ ਬੈਠਾ ਰਹੋ ਅਰ ਜਾਗ ਹੁਣ ਜਾਗਦੇ ਤੇ ਸਾਰੇ ਨੇ ਤੁਸੀਂ ਦੇਖੋ ਕਈ ਵਾਰੀ ਕਈ ਸੱਜਣਾ ਹੈ ਵਕਤ ਨਾਲ ਸਵੇਰੇ ਸਵੇਰੀ ਜਾਗੇ ਹੁੰਦੇ ਆ ਵੈਸੇ ਨੀਂਦ ਪੂਰੀ ਹੋਣੀ ਬੜੀ ਚੰਗੀ ਗੱਲ ਹੈ ਮੇਰੀ ਕੋਈ ਨਹੀਂ ਜੁੰਦੀ ਨੀਂਦ ਪੂਰੀ ਜਾਗਣ ਦਾ ਮਤਲਬ ਹੈ ਥੋੜਾ ਜਿਵੇਂ ਵੀ ਅੰਮ੍ਰਿਤ ਵੇਲੇ ਜਾਗ ਪਾਓ ਗੁਰਮਖੋ ਅੰਮ੍ਰਿਤ ਵੇਲਾ ਕਿਹੜਾ ਹੁਣ ਜੇ ਵੈਸੇ ਅੰਮ੍ਰਿਤ ਵੇਲਾ ਸ਼ਬਦ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਕਿਸੇ ਨੇ ਨਹੀਂ ਵਰਤਿਆ ਚਲਾਗੇ ਹੈ ਸੀ ਪਰਬਾਤੀ ਸੀ ਪਿਛਲ ਪੈਰ ਸੀ ਪਰ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਸ਼ਬਦ ਦੀ ਵਰਤੋਂ ਧੰਗੂ ਗੁਰੂ ਨਾਨਕ ਸਾਹਿਬ ਨੇ ਕੀਤੀ ਹੈ ਕਿਸੇ ਸਾਹਿਤ ਵਿੱਚ ਇਹ ਸ਼ਬਦ ਨਹੀਂ ਸੀ ਪੂਰਬ ਦੇ ਵਿੱਚ ਉਂਝ ਦਰਬਾਰ ਸਾਹਿਬ ਸਾਨੂੰ ਦੱਸਦਾ ਮਰਿਆਦਾ ਵੀ ਅੰਮ੍ਰਿਤ ਵੇਲਾ ਕੀ ਲੋ ਲੱਗਣ ਤੋਂ ਤਿੰਨ ਘੰਟੇ ਪਹਿਲਾਂ ਮੈਂ ਲੋ ਲੱਗਣ ਕਹਿ ਰਿਹਾ ਹੁਣ ਠੀਕ ਹੈ ਕਿ ਕਈ ਗੁਰਮੁਖ ਨੇ 12 ਵਜੇ ਤੋਂ ਬਾਅਦ ਹੀ ਅੰਮ੍ਰਿਤ ਵੇਲਾ ਲੋ ਲਗਣ ਤੋਂ ਇਹ ਕਾਰਨ ਕਿ ਦਰਬਾਰ ਸਹਬੰਦਰ ਗਰਮੀ ਤੇ ਸਰਦੀ ਦੀ ਮਰਿਆਦਾ ਇੱਕ ਟਾਈਮ ਤੇ ਨਹੀਂ ਰਹਿਣ ਦਿੰਦੇ ਟਾਈਮ ਚੇਂਜ ਹੋ ਹੀ ਜਾਂਦਾ ਹੈ ਇਹ ਨਹੀਂ ਕਿ ਜੇ ਗਰਮੀ ਚ 4:30 ਵਜੇ ਹੋਇਆ ਤੇ ਸਰਦੀ ਚ ਵੀ 4:30 ਨਾ 5:30 ਤੱਕ ਜਾਂਦਾ ਫਿਰ ਇਹਦਾ ਮਤਲਬ ਇਹ ਹੈ ਮੈਂ ਫਿਰ ਬੇਨਤੀ ਕਰਾਂ ਗੁਰਮਖੋ ਉਂਝ ਨਿੱਜੀ ਕੋਈ ਸਾਰੀ ਰਾਤ ਬੰਦਗੀ ਕਰੇ ਪਰ ਜਾਗਣਾ ਕਿਹੜਾ ਹੈ ਕੇਵਲ ਫਿਜ਼ੀਕਲ ਜਾਗ ਪੈਣਾ ਅਖਬਾਰ ਪੜੀ ਜਾਣੀ ਇਸ ਤਰ੍ਹਾਂ ਹੀ ਨਾ ਕਿਤੇ ਹੋਰ ਨਿਊਜ਼ ਸੁਣੀ ਜਾਣੀ ਹੁਣ ਤਾਂ ਜੇਬ ਚ ਹੀ ਸਭ ਕੁਝ ਜਾਗ ਪੈਣਾ ਉਹ ਉਹ ਸਭ ਕੁਝ ਦੇਖੀ ਚਾਕੀ ਜਾਣਾ ਗੱਲਾਂ ਬਾਤਾਂ ਗੁਰੂ ਸਾਹਿਬ ਕਹਿੰਦੇ ਨੇ ਜਾਗਣ ਦਾ ਮਤਲਬ ਕੇਵਲ ਸਰੀਰ ਦਾ ਜਾਗਣਾ ਨਹੀਂ ਜਾਗਣਾ ਜਾਗਨ ਨੀਕਾ ਹਰ ਕੀਰਤਨ ਮੈਂ ਜਾ ਪਰਮਾਤਮਾ ਦੀ ਕੀਰਤੀ ਪਰਮੇਸ਼ਵਰ ਦੀ ਕੀਰਤੀ ਵਿੱਚ ਤੂੰ ਜਾਗ ਇੱਥੇ ਸਤਗੁਰੂ ਨੇ ਸਾਨੂੰ ਸਮਝਾਇਆ ਕਿ ਭਾਈ ਸੱਜਣੋ ਆਪਣੇ ਮਨ ਨੂੰ ਜਗਾਓ ਜਗਾਉਣ ਵਾਸਤੇ ਸਾਨੂੰ ਪਿਸ਼ੋਕੜ ਯਾਦ ਕਰਨਾ ਪੈਣਾ ਹੈ ਇਸੇ ਕਾਰਨ ਕਰਕੇ ਇਸ ਤਨ ਦੀ ਨਾਸ਼ਵਾਨਤਾ ਨੂੰ ਮਨ ਨਾਲ ਜੋੜਿਆ ਹਜ਼ੂਰ ਨੇ ਸ਼ਬਦ ਵਰਤੇ ਅੱਜ ਕੇ ਜਾਗ λεहो रे ਮਨਾ ਜਾਗ λεहो ਓ ਮਨਾ ਜਾਗ ਓਏ ਕਹਾਂ ਗਾਫਲ ਸੋਇਆ ਤੂੰ ਕਿਉਂ ਗਾਫਲ ਤਾਈ ਦੀ ਨੀ ਸੁਤਾ ਏ ਜੋ ਤਨ ਉਪਜਿਆ ਸੰਘ ਹੀ ਸੁਣਿਓ ਜਿਹੜਾ ਤਨ ਨਾਲ ਉਪਜਿਆ ਪਦੈ ਸ਼ੋਈ ਜੀ ਦੀ ਸੋਪੀ ਸੰਗ ਨਕੋਗਾ ਇਹ ਆਇਆ ਜ਼ਰੂਰ ਏ ਪਰ ਇਹਨੇ ਵਾਪਸ ਜਾਣਾ ਕੋਈ ਨਹੀਂ ਸਾਡੇ ਨਾਲ ਆਇਆ ਹੈ ਆਇਆ ਤਾਂ ਜਿਓ ਸੀ ਫਿਰ ਸੁਣੋ ਜਿਓ ਟਕਿਆ ਜਿਓ ਵਿੱਚੋਂ ਪਿੰਡ ਨਿਕਲਿਆ ਜੀ ਕਮਾਲ ਦੀ ਗੱਲ ਜੀਓ ਨੇ ਪਿੰਡ ਨੂੰ ਪੈਦਾ ਕੀਤਾ ਪਿੰਡ ਇੰਨਾ ਬੈਮਾਨ ਨਿਕਲਿਓ ਜੀਓ ਦੇ ਨਾਲ ਹੀ ਨਹੀਂ ਗਿਆ ਇਹਨੂੰ ਫਿਰ ਦੁਬਾਰਾ ਬੇਨਤੀ ਸੁਣਿਓ ਜੀਓ ਪਾਏ ਪਿੰਡ ਜਿਹਨ ਸਾਜਿਆ ਦਿੱਤਾ ਪਹਿਨਨਖਾਨ ਜੀਓ ਪਾਏ ਪਿੰਡ ਸਾਜਿਆ ਫਿਰ ਪਿੰਡ ਦਰਦ ਬੋੜੀ ਪਹਿਲਾਂ ਜੀਓ ਪੈਦਾ ਕੀਤਾ ਜੀਓ ਦੇ ਵਿੱਚੋਂ ਪਿੰਡ ਨਿਕਲਿਆ ਤੇ ਗੁਰਮਖੋ ਜਿੱਦ ਤਨ ਜੀਓ ਨੇ ਨਿਆਣਾ ਉਹ ਦਿਨ ਪਿੰਡ ਨੇ ਕੋਈ ਨਹੀਂ ਜਾਣਾ ਪਿੰਡ ਨੂੰ ਬਾਦ ਅਸੀਂ ਸਭ ਵੀ ਬੈਠੇ ਆ ਪਿੰਡ ਨੇ ਸ਼ਰੀਰ ਨਹੀਂ ਜਾਣਾ ਇਸੇ ਕਰਕੇ ਗੁਰਬਾਣੀ ਨੇ ਸ਼ਬਦ ਵਰਤਿਆ ਕਿ ਸਰੀਰ ਆਇਆ ਜ਼ਰੂਰੇ ਪਰ ਨਾਲ ਜੀਉ ਦੇ ਨਹੀਂ ਜਾਏਗਾ ਇਹ ਸਰੀਰਾ ਮੇਰਿਆ ਹਰ ਤੂੰ ਮੈਂ ਜੋਤ ਰਕੀ ਤਾ ਤੂੰ ਜਗ ਮੈਂ ਆਇਆ ਤਾ ਤੂੰ ਆਏ ਜਦੋਂ ਜੋਤ ਰਕੀ ਤੇ ਜਦੋਂ ਜੋਤ ਨਿਕਲੀ ਉਦਨ ਨਾਲ ਜਾਏਗਾ ਗੁਰੂ ਤੇਗ ਬਹਾਦਰ ਇੱਕ ਨੁਕਤਾ ਦੇ ਰਿਹਾ ਸਾਨੂੰ ਇਹ ਸਮਝਾ ਰਿਹਾ ਜੇ ਕੋ ਪੁੱਛੇ ਜੀ ਜਾਗ ਲਿਓ ਰੇ ਮਨਾ ਜਾਗ ਲਿਓ ਦੇ ਅਰਥ ਕੀ ਅਗਲੀ ਟੋਕ ਵਿੱਚ ਅਰਥ ਨੇ ਕਿ ਜਿਹੜਾ ਤਨ ਤੇਰੇ ਨਾਲ ਆਇਆ ਜਿਹੜਾ ਤੈਨੂੰ ਪਰਮਾਈ ਬੈਠਾ ਇਹ ਤਨ ਨੇ ਵੀ ਤੇਰੇ ਨਾਲ ਨਹੀਂ ਜਾਣਾ ਇਸਨੇ ਵਾਪਸ ਨਹੀਂ ਟਰਣਾ ਜੋ ਤਨ ਉਪਜਿਆ ਸੰਗ ਹੀ ਸੋਪੀ ਸੰਗ ਨਾ ਹੋਇਆ ਇਸ ਨੇ ਬਿਲਕੁਲ ਨਹੀਂ ਜਾਣਾ ਇਹ ਇੱਥੇ ਰਹਿਣਾ ਖਾਂ ਇੱਕ ਵਾਰ ਅਰਜ਼ ਕੀਤੀ ਗੁਰੂ ਗ੍ਰੰਥ ਸਾਹਿਬ ਵਿੱਚ ਨਾ ਕਈ ਥਾਵਾਂ ਤੇ ਇੱਕ ਤੇ ਸਮਾਧੀ ਹੈ ਜਿੱਥੇ ਇਹ ਆਤਮਾ ਤੇ ਸਰੀਰ ਆਪਸ ਵਿੱਚ ਗੱਲਾਂ ਕਰਦੇ ਆ ਮਾਰੂ ਰਾਗ ਚ ਸਭ ਨੂੰ ਪਤਾ ਉਹ ਮੈਂ ਇੱਕ ਵਾਰ ਅਰਜ਼ ਕੀਤੀ ਵੀ ਇਹ ਇਹਦਾ ਦਿਲ ਥੋੜਾ ਕਰਦਾ ਵੀ ਮੈਨੂੰ ਛੱਡ ਕੇ ਜਾਏ ਦਿਲ ਕੋਈ ਨਹੀਂ ਕਰਦਾ ਪਰ ਜਾਂਦਾ ਕੋਈ ਨਹੀਂ ਇਹ ਨਾਲ ਉੱਥੇ ਗੁਰੂ ਸਾਹਿਬ ਨੇ ਗੁਰੂ ਗੁਰਦੇਵ ਨੇ ਕਾਇਆ ਨੂੰ ਐਜ਼ ਅ ਫੀਮੇਲ ਤੇ ਆਤਮਾ ਨੂੰ ਮੇਲ ਕਾਇਆ ਨੂੰ ਇਸਤਰੀ ਤੇ ਆਤਮਾ ਨੂੰ ਇਹ ਪਤੀ ਦੇ ਰੂਪ ਚ ਕਿਹਾ ਤੇ ਕਾਇਆ ਕਹਿ ਰਹੀ ਏ ਆਤਮਾ ਤੂੰ ਮੇਰ ਨਾਲ ਵਾਦਾ ਕਰ ਮੈਨੂੰ ਛੱਡ ਕੇ ਨਹੀਂ ਜਾਏਗਾ ਕਿਉਂਕਿ ਤੇਰੇ ਤੋਂ ਬਿਨਾ ਮੈਨੂੰ ਮੇਰੀ ਕੋਈ ਵੈਲਿਊ ਨਹੀਂ ਤੂੰ ਹੈ ਤਾਂ ਹੈ ਮੈਂ ਕਿਆ ਚੇਤਨਾ ਹੈ ਤਾਂ ਜੇ ਉਹ ਆਤਮਾ ਸੁਬਿਆ ਇਹ ਬਾਣੀ ਦੇ ਬਚਨ ਨੇ ਕਹਾਣੀ ਨਹੀਂ ਕੋਈ ਉਹਨੇ ਕਿਹਾ ਤੂੰ ਮੇਰੇ ਨਾਲ ਰਹੁ ਤੇਰੇ ਤੋਂ ਬਿਨਾ ਮੇਰੀ ਕੋਈ ਕੀਮਤ ਨਹੀਂ ਮੈਨੂੰ ਕਿਸੇ ਨਹੀਂ ਪੁੱਛਣਾ ਤੇ ਉਹਨੇ ਹੱਸ ਕੇ ਕਿਹਾ ਵੀ ਯਾਦ ਰੱਖੀ ਮੈਂ ਤੈਨੂੰ ਸੱਚ ਦੱਸਾਂ ਕਾਇਆ ਮੈਂ ਕਿਸੇ ਦਾ ਬੱਦਾ ਆਇਆ ਤੂੰ ਮੇਰੇ ਨਾਲ ਆਈ ਹੈ ਮੇਰੇ ਨਾਲ ਤੂੰ ਆਈ ਪਰ ਇੱਕ ਗੱਲ ਚੇਤੇ ਰੱਖੀ ਤੇਰੇ ਚ ਮੈਂ 80 ਸਾਲ ਰਾ ਤੇਰਾ ਮੇਰਾ ਸਬੰਧ 100 ਸਾਲ ਰਹਿ 200 ਸਾਲ ਰਹਿ 300 ਸਾਲ ਰਹਿ ਮੈਂ ਤੈਨੂੰ ਦੱਸ ਕੇ ਨਹੀਂ ਜਾਣਾ ਕਿੰਨੇ ਦਿਨ ਮੈਂ ਜਾਣਾ ਹੈ ਇਹ ਨਹੀਂ ਮੈਂ ਤੈਨੂੰ ਦੱਸਣਾ ਜੋ ਤਨ ਉਪਜਾ ਸੰਖੀ ਉਹਨੇ ਕਹੇ ਜੀ ਦੱਸ ਕੇ ਨਹੀਂ ਜਾਣਾ ਤੇ ਅਗਲੀ ਗੱਲ ਕਿਉਂ ਉਹ ਕਹਿੰਦਾ ਮੈਂ ਨਾ ਕਿਸੇ ਆਪਣੀ ਮਰਜ਼ੀ ਨਾਲ ਆਇਆ ਨਾ ਆਪਣੀ ਮਰਜ਼ੀ ਨਾਲ ਜਾਣਾ ਹੁਕਮ ਆਇਆ ਤੇ ਆ ਗਿਆ ਜਿਸ ਦਿਨ ਸੱਦਾ ਆ ਗਿਆ ਤੈਨੂੰ ਛੱਡ ਕੇ ਦੁਰ ਜਾ ਇਹ ਬਚਨ ਕਹੇ ਤਨ ਕੈ ਸੋ ਵਸ ਮੈ ਨਾਲੇ ਤਨ ਦਾ ਅਰਥ ਹੈ ਇਸਤਰੀ ਇਸਤਰੀ ਮੀਂਝ ਕਾਇਆ ਕਿਉਂਕਿ ਗੁਰਬਾਣੀ ਵਿੱਚ ਬੜੇ ਸ਼ਬਦ ਐਸੇ ਨੇ ਜੀ ਜਿਹੜੇ ਸਤਗੁਰਾਂ ਨੇ ਬਿੰਬ ਵਰਤੇ ਆ ਰੂਪਕ ਵਰਤੇ ਆ ਅਲੰਕਾਰ ਰੂਪ ਵਰਤੇ ਆ ਉਦਾਹਰਨਾਂ ਦਿੱਤੀਆਂ ਇੱਥੇ ਤਨਦਰ ਅਤੇ ਕਾਇਆ ਰੂਪੀ ਇਸ ਤਰੀਕੈ ਕਹਿ ਰਹੀ ਹੈ ਆਤਮਾ ਪਤੀ ਤੂੰ ਮੇਰੇ ਨਾਲ ਰੋ ਤਨ ਕਹਿ ਤੂੰ ਵਸ ਮੈਂ ਨਾਲੇ ਪ੍ਰੈ ਸੁਖਵਾਸੀ ਬਾਲ ਗੋਪਾਲੇ ਬਾਲ ਗੋਪਾਲੇ ਉਹ ਮੇਰੇ ਬਚਪਨ ਦੇ ਸਾਥੀ ਆ ਮੈਨੂੰ ਛੱਡ ਕੇ ਨਾ ਜਾਈਂ ਮਹਾਰਾਜ ਕਹਿੰਦੇ ਨਹੀਂ ਪ੍ਰੈ ਸੁਖਵਾਸੀ ਬਾਲ ਗੋਪਾਲੇ ਮਹਾਰਾਜ ਕਹਿੰਦੇ ਨਹੀਂ ਫਿਰ ਕਹਾ ਕੋ ਹੁਕਮੀ ਬੰਦਾ ਆਤਮਾ ਕਿਉਂਕਿ ਪ੍ਰਮਾਤਮਾ ਦੀ ਅੰਸ਼ ਇਹ ਤਾਂ ਖਾਕ ਹੈ ਨਾ ਖਾਕ ਵਿੱਚ ਨੂਰ ਪਾਇਆ ਹੈ ਨੂਰ ਨੂਰੀ ਦੇ ਨਾਲ ਜੁੜਿਆ ਹੈ ਉਹਨੂੰ ਪਤਾ ਹੈ ਕੋਈ ਹੋਣਾ ਆਤਮਾ ਬੋਲ ਕੇ ਕਹਿ ਰਿਹਾ ਹੈ ਸਮਝਾਣ ਵਾਸਤੇ ਜੀ ਆਤਮਾ ਬੋਲ ਕੇ ਕਹਿ ਰਿਹਾ ਤਨ ਕਹਿ ਤੂੰ ਵਸ ਮੈਂ ਨਾਲੇ ਪ੍ਰਸਖ ਵਾਸੀ ਬਾਲ ਗੋਪਾਲੇ ਤੁਝੇ ਬਿਨਾ ਹੋ ਕਿਤਕੀ ਨਾ ਲੇਖੇ ਵਚਨ ਦੇ ਛੋੜ ਨਾ ਜਾਸਾ ਹੈ ਫਿਰ ਕਹਿਆ ਉਹ ਹੁਕਮੀ ਬੰਦਾ ਉਹ ਮੈਂ ਹੁਕਮ ਦਾ ਬੰਦਾ ਆਇਆ ਉਹ ਭਾਰੋ ਠਾਕੁਰ ਜਿਸ ਕਾਨ ਨਾ ਛੰਦਾ ਜਿ ਚਰ ਰਖ ਹੈ ਤਿ ਚਰ ਤੁਮ ਸੰਗ ਰਹਿਣਾ ਜਾਂ ਸਦੇ ਤਾਂ ਓੜ ਸਿਦਾ ਸਾਹ ਹੈ ਜਿਦਨ ਸੱਦਿਆ ਮੈਂ ਜਾਣਨਾ ਹੈ ਜੋ ਪ੍ਰੇਵਚਨ ਕਹੇ ਧਨ ਸਾਚੇ ਧਨ ਕਛੂ ਨ ਸਮਝੇ ਚੰਚਲ ਕਾਚੇ ਕਹਿੰਨੇ ਚੰਚਲ ਕਾਇਆ ਕੱਚੀ ਕਾਇਆ ਸਮੀਧੀ ਕੁਝ ਨਹੀਂ ਉਹ ਬਾਤ ਜਾਣੇ ਕਰਹਾਸਾ ਹੈ ਆਈ ਵੀ ਕਰ ਦਿੱਤੀ ਕੋਈ ਨਹੀਂ ਐਵੇਂ ਆਤਮਾ ਕਹਿੰਦਾ ਕੁਝ ਨਹੀਂ ਹੋਣਾ ਮਹਾਰਾਜ ਕਹਿੰਦੇ ਆਈ ਆਗਿਆ ਪਰੋਂ ਬੁਲਾਇਆ ਆਈ ਜਦੋਂ ਹੁਕਮ ਆਗਿਆ ਪਰੋਂ ਦਰਥੇ ਆਤਮਾ ਨੂੰ ਜੀਵ ਆਤਮਾ ਨੂੰ ਬੁਲਾਇਆ ਨਾ ਧਨ ਪੁੱਛੀ ਨਾ ਮਤਾ ਪਕਾਇਆ ਇਸ ਕਾਇਆ ਨੂੰ ਬਾਡੀ ਨੂੰ ਪੁੱਛੀ ਕਿਸੇ ਨੇ ਕਿਸੇ ਨੇ ਪੁੱਛਿਆ ਨਾ ਤਨ ਪੁੱਛੀ ਨਾ ਮਤਾ ਪਕਾਇਆ ਊੜ ਸੁਧਾਇਓ ਛੂਟਰ ਮਾਟੀ ਦੇਖ ਨਾਨਕ ਮਿਥਨ ਮਹਾਸਾ। ਉਹ ਚਲਾ ਗਿਆ ਪਿੱਛੇ ਮਿੱਟੀ ਦੀ ਢੇਰੀ ਰਹਿ ਗਈ। ਨਾ ਆਪ ਨੂੰ ਫਿਰ ਬੇਨਤੀ ਕਰਾਂਗਾ ਮਨ ਨੂੰ ਜਗਾਨ ਦਾ ਤਰੀਕਾ ਹੈ ਸ਼ਬਦ। ਗੁਰੂ ਜਗਾ ਸਕਦਾ ਪਿਆਰਿਓ। ਬਾਕੀ ਸਾਰਾ ਜਗਤ ਸੁੱਤਾ ਹੈ ਸਿਰਫ ਗੁਰੂ ਹੀ ਜਾਗਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿ ਰਿਹਾ ਕਿ ਗੁਰੂ ਜਗਾਉਂਦਾ ਹੈ ਇਸ ਸੁੱਤੇ ਮਨ ਨੂੰ। ਹਜ਼ੂਰ ਨੇ ਕਿਹਾ ਜੋ ਤਨ ਉਪਜਿਆ ਸੰਗ ਹੀ ਸੋਪੀ ਸਾਂਗ ਨਾ ਕੋਇਆ ਉਹ ਵੀ ਤੇਰੇ ਨਾਲ ਨਹੀਂ ਗਿਆ ਹੁਣ ਅਗਲੇ ਬਚਨ ਨੇ ਰਾਉ ਦੀਆਂ ਤੁਕਾਂ ਸੰ ਅੱਗੇ ਕੀ ਜੀ ਮਾਤ ਪਿਤਾ ਸੋਤ ਬੰਦ ਜਨ ਹੁਣ ਦੇਖੋ ਮਾਤ ਦਾ ਅਰਥ ਮਾਤਾ ਪਿਤਾ ਦਾ ਅਰਥ ਸੀ ਜਾਣਨੀ ਆਬਾ ਕੋ ਪਿਤਾ ਕੋ ਸ਼ਬਦ ਬਦਲੀਏ ਸੋਤ ਦਾ ਅਰਥ ਹੈ ਪੁੱਤਰ ਬੰਦ ਦਾ ਅਰਥ ਹੈ ਰਿਸ਼ਤੇਦਾਰ ਜਨ ਦਾ ਅਰਥ ਕਰਾਂਗੇ نزدیکی ਮਾਤ ਪਿਤਾ ਸੋਤ ਬੰਦ ਜਨ ਇਹ ਸਾਰੇ ਖਿਤ ਜਾਂਸੋ ਕੀ ਨਾ ਜਿਨ੍ਹਾਂ ਨਾਲ ਮਲਾਂ ਤੋਂ ਖਿਤ ਕੀਤਾ ਜਿਨ੍ਹਾਂ ਨਾਲ ਤੋਂ ਪਿਆਰ ਕੀਤਾ ਮਹਾਰਾਜ ਕਹਿੰਦੇ ਨੇ ਜੀਓ ਛੂਟਿਓ ਜਬ ਦੇਹ ਤੇ ਜੀਓ ਦਰਥ ਜਿੰਦ ਜਿਹਨੂੰ ਮੈਂ ਅੱਗੇ ਕਿਹਾ ਆਤਮਾ ਕਹਿ ਲੋ ਛੂਟਿਓ ਦਾ ਅਰਥ ਹੈ ਛੁੱਟ ਗਿਆ ਵੱਖ ਹੋ ਗਿਆ ਕਿਦੇ ਤੋਂ ਦੇਹ ਤੇ ਜਿਸ ਵਕਤ ਆਹ ਦੇਹ ਦੇ ਵਿੱਚੋਂ ਜਿੰਦ ਵੱਖ ਹੋ ਗਈ ਜੀਓ ਨਿਕਲ ਗਿਆ ਜੀਓ ਛੂਟਿਓ ਦਬ ਦੇਹ ਤੇ ਤੇ ਕੀ ਕੀਤਾ ਡਾਰ ਅਗਨ ਮੈਂ ਦੀਨਾ ਡਾਰ ਦਰ ਤੇ ਸੱਟ ਦਿੱਤਾ ਅਗਨ ਦਰ ਤੇ ਅੱਗ ਚਿਖਾ ਚ ਨਹੀਂ ਪਈ ਸੀ ਡਾਰ ਅਗਨ ਮੈਂ ਦੀਨਾ ਉਹ ਮਨਾ ਅਜੇ ਵੀ ਜਾਗ ਕੇ ਕਾਇਆ ਜਿਨ੍ਹਾਂ ਨਾਲ ਤੂੰ ਮੁਹੱਬਤ ਕਰ ਰਿਹਾ ਹੈ ਇਹ ਮਿੱਤਰ ਇਹ ਪੁੱਤਰ ਇਹ ਰਿਸ਼ਤੇਦਾਰ ਸੱਚ ਇਹ ਵਿੱਚ ਜਿੱਦਣ ਇਹਦੇ ਵਿੱਚੋਂ ਨਿਕਲ ਗਈ ਆਤਮਾ ਚੁੱਕ ਕੇ ਤੈਨੂੰ ਅੱਗ ਦੇ ਵਿੱਚ ਸੱਟਣਾ ਇਹ ਜਗਾਣ ਵਾਸਤੇ ਹੈ ਉਂਝ ਸਤਿਗੁਰੂ ਕਿਰਪਾ ਕਰੇ ਨਾ ਜੀ ਮੈਂ ਇੱਕ ਵਾਰੀ ਅਰਜ਼ ਕੀਤੀ ਹਜ਼ੂਰ ਬਗਦਾਦ ਗਏ ਧੰ ਗੁਰੂ ਨਾਨਕ ਸਾਹਿਬ ਜੀ ਇਹ ਭਾਈ ਸਾਹਿਬ ਨੇ ਜ਼ਿਕਰ ਵੀ ਕੀਤਾ ਫਿਰ ਬਾਬਾ ਗਿਆ ਬਗਦਾਦ ਨੂੰ ਬਗਦਾਦ ਇਰਾਕ ਦੀ ਕੈਪੀਟਲ ਹੈ ਨਾ ਤੇ ਇਸਲਾਮਿਕ ኢንਸਾਈਕਲੋਪੀਡੀਆ ਆਫ ਇਸਲਾਮ ਉਹਦੇ ਮੁਤਾਬਕ ਬਗਦਾਦ ਦਾ ਲਫ਼ਜ਼ੀ ਅਰਥੇ ਰੱਬ ਦਾ ਦਿੱਤਾ ਹੋਇਆ ਤੋਹਫ਼ਾ ਜੇ ਇਸਲਾਮਕ ਜਿਹੜਾ ਹੈ ਐਨਸਾਈਕਲੋਪੀਡੀਆ ਉਹਦੇ ਵਿੱਚ ਬਗਦਾਦ ਦੀ ਐਂਟਰੀ ਪੜਾਂਗੇ ਉਹਦਾ ਅਰਥ ਹੈ ਰੱਬ ਦਾ ਦਿੱਤਾ ਹੋਇਆ ਤੋਹਫਾ ਉੱਥੇ ਹਜ਼ੂਰ ਗਏ ਭਾਈ ਸਾਹਿਬ ਨੇ ਇੱਕ ਇੱਕ ਜਗ੍ਹਾ ਤੇ ਜ਼ਿਕਰ ਵੀ ਕੀਤਾ ਪੂਰਾ ਉਸ ਪੌੜੀ ਦਾ ਫਿਰ ਬਾਬਾ ਗਿਆ ਬਗਦਾਦ ਨੂੰ ਉੱਥੇ ਡਾਕਟਰ ਬਲਬੀਰ ਸਿੰਘ ਲਿਖਦੇ ਆ ਮੈਂ ਜਿਹੜੇ ਜੇ ਡਾਕਟਰ ਸ਼ਬਦੀ ਵਰਤਨਾ ਤੇ ਚੇਤੇ ਰੱਖਿਓ ਮੈਂ ਉਹਨਾਂ ਦਾ ਜ਼ਿਕਰ ਹੀ ਕਰਨਾ ਜਿਹੜੇ ਭਾਵਨਾ ਨਾਲ ਗੁਰੂ ਨੂੰ ਪਿਆਰ ਕਰਦੇ ਆ ਉਹ ਕਹਿੰਦੇ ਹਜ਼ੂਰ ਜਦੋਂ ਗਏ ਉਸ ਤੋਂ ਕਾਫੀ ਸਮਾਂ ਪਹਿਲਾਂ ਬਗਦਾਦ ਦੀ ਧਰਤੀ ਤੇ ਇੱਕ ਫਕੀਰ ਹੋਇਆ ਅਸਲ ਚ ਉਹਦਾ ਨਾਮ ਸੀ ਅਬੂ ਨਸਰ ਅਬੂ ਨਸਰ ਉਹਦਾ ਨਾਮ ਸੀ ਤੇ ਉਸ ਜਿਹੜੇ ਸ਼ਹਿਰ ਦਾ ਰਹਿਣ ਵਾਲਾ ਸੀ ਉਹ ਸ਼ਹਿਰ ਦਾ ਨਾਮ ਸੀ ਫਰਾਬ ਥੋੜਾ ਜਿਹਾ ਸੁਣਿਓ ਮੇਰੀ ਬੇਨਤੀ ਨੂੰ ਫਰਾਬ ਤੇ ਜਿਵੇਂ ਆਪਾਂ ਸ਼ਹਿਰਾਂ ਨਾਲ ਨਾਂ ਨਹੀਂ ਜੁੜ ਜਾਂਦੇ ਗੁਰਦਾਸਪੁਰੀ ਲੁਧਿਆਣ ਵੀ ਇਸ ਤਰ੍ਹਾਂ ਜਿਵੇਂ ਆਪਾਂ ਕਹਿੰਦੇ ਆ ਉਹ ਉਹਦੇ ਨਾਂ ਦੇ ਨਾਲ ਅਬੂ ਨਸਰ ਘੱਟ ਜਾਂਦੇ ਸੰ ਤੇ ਫਰਾਬ ਹੀ ਯਾਦਾ ਕਹਿੰਦੇ ਸੰ ਫਰੇਬੀ ਨਹੀਂ ਫਰਾਬੀ ਫਰਾਬ ਸ਼ਹਿਰ ਉਹਦਾ ਹਕੀਮ ਫਰਾਬੀ ਉਹ ਬੰਦਾ ਜੀ ਬਹੁਤ ਗੁਣਾ ਦਾ ਗੁਣਾ ਦੀ ਗੁੱਤਲੀ ਸੀ ਉਹ ਦਾਰਸ਼ਨਿਕ ਸੀ ਉਹ ਕਵੀ ਸੀ ਉਹ ਰਾਈਟਰ ਸੀ ਤੇ ਸਭ ਤੋਂ ਵੱਡਾ ਦਾ ਗੁਣ ਸੀ ਜਿਹੜਾ ਵਜ਼ੀਫਾ ਉਹਨੂੰ ਮਿਲਦਾ ਸੀ ਸਿਰਫ ਆਪਣੇ ਮਕੀਨੇ ਦੇ ਤਨਮਾਤਰ ਲੈ ਕੇ ਬਾਕੀ ਸਭ ਲੋੜਵੰਦਾ ਜਵਾਂ ਦਿੰਦਾ ਸੀ ਗੌਂਦਾ ਬੜੇ ਕਮਾਲ ਦਾ ਸੀ ਗੌਣ ਵਿੱਚ ਉਹਦੀ ਜਦੋਂ ਸਾਜ ਵਜਾਂਦਾ ਸੀ ਗੌਂਦਾ ਸੀ ਪਰ ਅਮੀਰ ਬੰਦਿਆਂ ਤੋਂ ਬੜਾ ਭੱਜਦਾ ਸੀ ਇਲਮਦੋਸ ਸੀ ਇਲਮ ਨੂੰ ਪਿਆਰ ਕਰਦਾ ਸੀ ਪਰ ਅਮੀਰ ਇੱਕ ਬੰਦੇ ਨੇ ਬੜਾ ਖੜੇ ਪੈ ਗਿਆ ਮੈਂ ਗੱਲ ਫੇਰ ਕਰ ਰਿਹਾ ਜਗਾਨ ਦੀ ਉਹਨੇ ਬੜੀ ਅਪਰੋਚ ਕੀਤੀ ਤੁਸੀਂ ਮੇਰੇ ਘਰ ਚਾ ਉਹਨੇ ਕਹ ਨਾ ਮਸਤ ਮੌਲਾ ਸੀ ਇੱਕ ਦਿਨ ਉਸ ਅਮੀਰ ਦੇ ਘਰ ਵਿੱਚ ਬੜੀ ਵੱਡੀ ਪਾਰਟੀ ਹੋ ਰਹੀ ਸੀ ਕਹਿ ਲੋ ਬੁਹਾ ਜਹੂਮ ਬੜਾ ਇਕੱਠਾ ਉਹ ਰੱਬ ਦੀ ਐਸੀ ਕਰਨੀ ਉਹ ਹਕੀਮ ਫਰਾਬੀ ਅਬੂ ਨਸਰ ਉਥੋਂ ਲੰਘ ਗਿਆ ਉਹਨੇ ਵੇਖਿਆ ਵੀ ਰੌਲਾ ਰੱਪਾ ਬੜਾ ਪਿਆ ਹੈ ਮਸਤ ਸੀ ਬੁਹਾ ਖੁੱਲਾ ਸੀ ਅੰਦਰ ਚਲਾ ਗਿਆ ਹੁਣ ਉਹਦੇ ਜਿਹੜੇ ਕੱਪੜੇ ਸੰਜੀਓ ਇੱਥੋਂ ਵੀ ਗੋਡਿਆਂ ਤੋਂ ਹੀ ਪਾਟੇ ਆ ਗੋਡਿਆਂ ਤੋਂ ਹੀ ਪਾਟੇ ਚੋਲਾ ਜਾਂ ਟਾਕੀਆਂ ਲਾਈਆਂ ਹੁਣ ਐਡੇ ਅਮੀਰ ਬੰਦੇ ਜਿਹੜੇ ਕੱਪੜੇ ਟੌਪ ਦੇ ਪਾਏ ਹੁਣ ਸੱਚੀ ਲੋ ਲੋਕੀ ਕਪੜੇ ਲੋਕਾਂ ਲਈ ਪਾਉਂਦੇ ਜੇ ਘਰ ਲਈ ਨਹੀਂ ਜੇ ਪਾਉਂਦੇ ਆ ਲੋਕਡਾਊਨ ਚ ਲੋਕਾਂ ਨੇ ਕਿਹਜੇ ਕਪੜੇ ਪਾਏ ਸਭ ਤਰ੍ਹਾਂ ਇਤਰਾ ਦੇ ਰਹੇ ਨਾ ਘਰ ਇਹਦਾ ਮਤਲਬ ਆਪਣੇ ਲਈ ਪਾਉਂਦੇ ਦੁਨੀਆ ਲਈ ਬਾਨੇ ਆਪਾ ਉਹ ਉਹਦੇ ਸਾਦਾ ਜਿਹੇ ਕਪੜਾ ਸੀ ਅੱਜ ਵੀ ਚੇਤੇ ਰੱਖੋ ਕਪੜਿਆਂ ਪਿੱਛੇ ਲੋਕ ਭੱਜਦੇ ਆ ਜੀਵਨ ਪਿੱਛੇ ਕੋਈ ਟਾਮਾ ਟਾਮਾ ਜਾਂਦਾ ਹੈ ਲਾਟਕ ਚਾਟਕਲ ਬੰਦਾ ਪਾਈਦਾ ਵੀ ਕਮਾਲ ਜੀ ਪੁੱਛੋ ਕੋਈ ਨਾ ਉਹ ਅੰਦਰ ਚਲਾ ਗਿਆ ਤੇ ਇਹ ਕੋਈ ਜ਼ਰੂਰੀ ਨਹੀਂ ਕਿ ਰੋਹਾਨੀਅਤ ਵਾਲੇ ਦੇ ਕਪੜੇ ਬਹੁਤ ਲਿਸ਼ਕਦੇ ਹੋਣ ਉਹ ਪਟਿਆ ਚਿਲ ਸਕਦਾ ਜੇ ਆਪਣੀ ਮੌਜਾ ਵਿੱਚ ਆਵੇ ਤੇ ਬੰਦਗੀ ਵਾਲਾ ਰਾਜਾ ਜੋਗੀ ਵੀ ਬੰਦਾ ਹੈ ਜਿਸ ਨੂੰ ਬਖਸ਼ੇ ਸਿਬ ਸਲਾ ਨਾਨਕ ਪਾਤਸ਼ਾਹੀ ਪਾਤਸ਼ਾ ਉਹਦਾ ਉਹਦੇ ਨਾਲ ਵੀ ਲਗਾ ਕੋਈ ਨਹੀਂ ਉਹ ਜਦੋਂ ਗਿਆ ਤੇ ਸਾਰੇ ਵੇਖ ਕੇ ਹੱਸ ਪਏ ਜੀ ਉਹਨੂੰ ਉਹਦਾ ਜੇ ਮਜ਼ਾਕ ਦੇ ਉਡਾਨ ਲੱਗ ਪਿਆ ਭਿਖਾਰੀ ਆ ਗਿਆ ਉਹਨੇ ਫਿਰ ਆਪਣੀ ਬਗਲ ਚੋਂ ਸਾਜ਼ ਕੱਢਿਆ ਉਹਨੇ ਸਾਜ਼ ਕੱਢ ਕੇ ਜੀ ਗਾਇਆ ਉਹਨੇ ਨੇ ਕਮਾਲ ਦਾ ਗਾਇਆ ਪੂਰੀ ਦੀ ਪੂਰੀ ਮਹਿਫਲ ਜਿਹੜੀ ਤਿਚਰਾਂ ਕਰ ਰਹੀ ਸੀ ਮਜ਼ਾਕ ਉਡਾਰੀ ਸੀ ਸਾਰੇ ਉੱਚੀ ਉੱਚੀ ਖਿੜਖੜਾ ਕੇ ਹੱਸਣ ਲੱਗ ਪਏ ਸਾਰੇ ਹੱਸੀ ਜਾਣ ਉਹਦੇ ਗਾਉਣ ਦੀ ਤੇ ਕਾਲੀ ਨਾ ਕਹੇ ਸ਼ਬਦ ਦੀ ਤਸਵੀਰ ਬੜੇ ਕਮਾਲ ਦੀ ਹੁੰਦੀ ਜਦੋਂ ਸਾਰੇ ਹੱਸ ਪਏ ਉਹਨੇ ਸੁਰ ਬਦਲੀ ਪਰਦਾ ਬਦਲਿਆ ਕੀਰਤੀ ਨੇ ਪਤਾ ਹੈ ਸੁਰਾਂ ਬਦਲੀਆਂ ਰਾਗ ਬਦਲਿਆ ਜਦੋਂ ਦੂਜੀ ਵਾਰ ਗਾਇਆ ਸਾਰੇ ਭੂਆ ਮਾਰ ਕੇ ਰੋਣ ਲੱਗ ਪਏ ਉਹਦੀ ਤਸਵੀਰ ਸੀ ਇਹ ਬਕਾਇਦਾ ਗ੍ਰੰਥ ਚ ਲਿਖਿਆ ਹੋਇਆ ਹੈ ਸਾਰੇ ਰੋਣ ਲੱਗ ਪਏ ਜਦੋਂ ਰੋਣ ਲੱਗ ਪਏ ਉਹਨੇ ਫਿਰ ਕੋਈ ਸਮਾਂ ਰੋਣ ਤੋਂ ਬਾਅਦ ਤੀਜਾ ਪਰਦਾ ਬਦਲਿਆ ਜਿੰਨੇ ਰੋਂਦੇ ਪਏ ਸਾਂ ਸਾਰੀ ਗੂੜੀ ਨੀਂਦ ਦੇ ਸੌਂ ਗਏ ਪਹਿਲਾਂ ਹਸਾਏ ਫਿਰ ਰਵਾਏ ਫਿਰ ਸਮਾ ਦਿੱਤੇ ਜਦੋਂ ਸੌਂ ਗਏ ਵੈਸੇ ਇਹ ਲਫਜ਼ ਅਰਬੀ ਵਿੱਚ ਨੇ ਇਹਦਾ ਉਰਦੂ ਵਿੱਚ ਲਿਖਿਆ ਹੈ ਕਿ ਉਹਨੇ ਜਾਨ ਲਗਿਆਂ ਇੱਕ ਕਾਗਜ਼ ਦੇ ਟੁਕੜੇ ਉੱਤੇ ਲਿਖ ਦਿੱਤਾ ਆਪਨੇ ਹਾਕੀਮ ਫਰਾਬੀ سے ਮਿਲਣਾ تھا تمਨੇ ਉਸਕਾ ਮਜ਼ਾਕ ਉਡਾਇਆ ਹਾਕੀਮ ਤੁਮ ਕੋ ਹंसा ਕੇ ਰੁਲਾ ਕੇ ਔਰ ਸੁਲਾ ਕੇ ਜਾ ਰਹਾ ਕਿਉਂਕਿ ਉਹ ਮਿਲਣਾ ਚਾਹੁੰਦਾ ਸੀ ਘਰ ਦਾ ਮਾਲਕ ਉਹ ਕਹਿੰਦਾ ਆਪਨੇ ਹਾਕੀਮ ਫਰਾਬੀ سے ਮਿਲਣਾ تھا ਉਹ ਆਇਆ ਤੁਮਕੋ ਹਸਾ ਕੇ ਰੁਲਾ ਕੇ ਔਰ ਸੁਲਾ ਕੇ ਜਾ ਰਹਾ ਹੈ ਡਾਕਟਰ ਬਲਬੀਰ ਸਿੰਘ ਕਹਿੰਦੇ ਆ ਹਕੀਮ ਫਰਾਬੀ ਸਿਆਣਾ ਸੀ ਵਿਦਵਾਨ ਸੀ ਕਹਿੰਦਾ ਪਰ ਉਹਦੇ ਸਾਜ ਦੇ ਸਿਰਫ ਤਿੰਨ ਪਰਦੇ ਨੇ ਉਹ ਕਿਸੇ ਵੀ ਮਹਿਫਲ ਨੂੰ ਖਿਲਾ ਸਕਦਾ ਹੈ ਰਵਾ ਸਕਦਾ ਹੈ ਤੇ ਸੁਵਾ ਸਕਦਾ ਹੈ ਗੁਰੂ ਨਾਨਕ ਦੇ ਸ਼ਬਦ ਤੇ ਰਵਾ ਵਿੱਚ ਚੌਥਾ ਪਰਦਾ ਹੈ ਜਿਹੜਾ ਕਰੋੜਾਂ ਜਨਮਾਂ ਦੇ ਸੁੱਤੇ ਆ ਹੋਿਆਂ ਨੂੰ ਜਗਾ ਸਕਦਾ ਹੈ ਇਹ ਉਹਦੇ ਕੋਲ ਤਾਕਤ ਹੈ ਜਿਹੜਾ ਸੁੱਤੇਆਂ ਨੂੰ ਜਗਾਉਂਦਾ ਹੈ ਇਸ ਮੰਨ ਨੇ ਆਪਣੇ ਆਪ ਨੂੰ ਜਗਣਾ ਇਸ ਸਤਿਗੁਰੂ ਕਿਰਪਾ ਕਰੇ ਤੇ ਜਾਕੇਗਾ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਇਹ ਬਚਨ ਕਹਿ ਰਹਾ ਕਿ ਮਾਤ ਪਿਤਾ ਸੁਤ ਬੰਦ ਜਾਣ ਹਿਤ ਜਾਸੋ ਕੀ ਨ ਜਿਉ ਛੂਟਿਓ ਜਬ ਦੇਤੇ ਢਾਰ ਅਗਨ ਮੇ ਦਿਨਾ ਇਹ ਤਨ ਐਸਾ ਜੈਸੇ ਕਾਸ ਕੀ ਟਾਟੀ ਟਾਟੀਦਰ ਛਪੜੀ ਹੁੰਦਾ ਹੈ ਨਾ ਆਪਣੀ ਝੌਂਪੜੀ। ਉਂਝ ਮੈਂ ਇੱਕ ਦਿਨ ਅਰਜ਼ ਕੀਤੀ ਸੀ ਇਹ ਲਫ਼ਜ਼ ਇਹ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਸੀ ਮਲ ਨਹੀਂ ਵਰਤਨੇ ਟਾਟੀ ਸ਼ਬਦ। ਅਸਲ 'ਚ ਟਾਟੀ ਸ਼ਬਦ ਮਲ ਨਹੀਂ ਸੀ। ਟਾਟੀ ਦਾ ਲਬ지 ਅਰਥ ਹੁੰਦਾ ਜਿਹਦਾ ਅਸੀਂ ਓਟ ਅਸਰਾ ਲਿਆ ਹੁੰਦਾ ਜਿਹਦਾ ਓਲਾ ਕੀਤਾ ਹੁੰਦਾ ਇਹਨੂੰ ਟਾਟੀ ਕਹਿੰਦੇ ਫਿਰ ਅਸਲ 'ਚ ਇਹਦੇ ਲਬ지 ਅਰਥ ਛਪਰੀ ਕਿਉਂਕਿ ਜਦੋਂ ਕੋਈ ਬੰਦਾ ਕਿਰਿਆ ਸੋਦਾਸੀ ਤੇ ਕੰਧ ਕਾਨਿਆਂ ਦਾ ਓਲਾ ਬਣਾ ਕੇ ਉਹ ਤੋਂ ਲਬਜ ਮੇਰੇ ਬਦਲ ਗਿਆ ਇਹ ਲਫਜ ਦਾ ਵੈਸੇ ਅਰਥ ਹੈ ਝੌਂ ਕੱਖਾਂ ਦੀ ਬਣੀ ਹੋਈ ਝੌਂਪੜੀ ਇਹ ਤਨ ਐਸਾ ਜੈਸੇ ਕਾਸ਼ ਕੀ ਟਾਟੀ ਜਲ ਗਿਓ ਕਾਸ਼ ਰਲ ਗਿਓ ਮਾਟੀ ਭਾਈ ਬੰਦ ਕੁਟੰਬ ਸਹਿਰਾ ਓਏ ਪੀ ਲਾਗੇ ਕਾਰ ਸਵੇਰਾ ਜਿੰਨੇ ਘਰ ਦੇ ਰਿਸ਼ਤੇਦਾਰ ਆ ਸਾਰਿਆਂ ਕਾ ਵਕਤ ਨਾ ਕਰ ਲੋ ਘਰਾਂ ਨੂੰ ਜਾਣਾ ਹੈ ਹਜ਼ੂਰ ਸੱਚੇ ਬਾਦਸ਼ਾਹ ਕਹਿੰਦੇ ਜਦੋਂ ਨਿਕਲਿਆ ਜਿਓ ਇੱਥੋਂ ਤੱਕ ਗੁਰਮਖੋ ਜਿੱਚਰ ਵਸਿਆ ਕੰਤ ਕਰ ਜਿਓ ਛੂਟਿਓ ਜਬ ਦੇ ਤੇ ਜਿੰਨੀ ਦੇਰ ਤੱਕ ਕੰਤ ਕਹਿ ਜਿਓ ਕਹਿ ਜਿੱਚਰ ਵਸਿਆ ਕੰਤ ਕਰ ਜਿਓ ਜਿਓ ਸਭ ਕਾ ਹਾਥ ਜਾਂ ਉੱਠੀ ਚਲਸੀ ਕੰਤੜਾ ਤਾਂ ਕੋਈ ਨਾ ਪੁੱਛੇ ਤੇਰੀ ਬਾਤ ਕਿਸੇ ਨੇ ਪੁੱਛਣਾ ਜਿਓ ਛੂਟਿਓ ਕੋਈ ਨਾ ਪੁੱਛਿਆ ਤੇਰੀ ਬਾਤ ਉਹਦੇ ਵਿੱਚ ਇੱਕ ਬਚਨ ਹੈ ਜਿੱਚਰ ਵਸਿਆ ਕੰਤ ਕਰ ਜੀਓ ਜੀਓ ਸਭ ਕਾ ਹੱਥ ਜਾਂ ਉਠੀ ਚਲਸੀ ਕੰਤੜਾ ਤਾਂ ਕੋਈ ਨਾ ਪੁੱਛੈ ਤੇਰੀ ਬਾਤ ਪਰ ਓਨੀ ਦੇਰ ਤੱਕ ਤਿੱਤਰ ਵਸੈ ਤਿੱਚਰ ਵਸੈ ਸੁਹਿਲੜੀ ਜਿੱਚਰ ਸਾਥੀ ਨਾਲ ਜਾਂ ਸਾਥੀ ਉਠੀ ਚਲਿਆ ਤਾਂ ਤਨ ਖਾਕੂ ਰਾਲ ਇਹਨੇ ਮਿੱਟੀ ਚ ਰਲ ਜਾਣਾ ਹੈ ਐਸੇ ਕਰਕੇ ਫਰੀਦ ਜੀ ਦਾ ਇੱਕ ਬਚਨ ਹੈ ਅ ਜਦੋਂ ਲੰਗੀ ਦਾ ਨਾ ਇਹ ਚਲੋ ਇਸ ਸਾਇਦ ਸੁੱਤੇ ਨੇ ਸਾਰੇ ਕਬਰਾਂ ਦੇ ਵਿੱਚ ਪਏ ਆ ਤੇ ਮੈਨੂੰ ਸੱਚੀ ਲੋ ਵਾਰ-ਵਾਰ ਗੁਰਬਾਣੀ ਦੀਆਂ ਤੁਕਾਂ ਚੇਤੇ ਆਉਂਦੀਆਂ ਨੇ ਚਲੋ ਫੁਰਨੇ ਨੇ ਜਿਉ ਲੰਗੀ ਦਾ ਤੇ ਫਰੀਦ ਸਾਹਿਬ ਕਹਿੰਦੇ ਆ ਮੈਂ ਲੰਗਿਆ ਉਹ ਆਪਣੇ ਤੇ ਕਹਿ ਰਿਹਾ ਤੇ ਬਾਬਾ ਫਰੀਦ ਸਾਹਿਬ ਬਿਲਕੁਲ ਕਬਰ ਦੀ ਗੱਲ ਕਰਦੇ ਆ ਰੂਹ ਕਬਰ ਚ ਰਹਿੰਦੀ ਹੈ ਮੰਨਦੇ ਆ ਉਹਨਾਂ ਨੇ ਮੈਂ ਪਿਛਲੇ ਦਿਨੀ ਕਿਹਾ ਸੀ ਜੀ ਗੁਰਮੁਖ ਕੋ ਤੁਸੀਂ ਸੋਜਵਾਨ ਬੈਠੇ ਹੋ ਕਦੀ ਵੀ ਗੁਰਬਾਣੀ ਤੱਕਾਂ ਨਹੀਂ ਧਰਮ ਦੇ ਮਸਲੇ ਚ ਕਿਸੇ ਨਾਲ ਕਰਦੀ ਅਸੀਂ ਕਹਿੰਦੇ ਆ 15 ਭਗਤਾਂ ਦੀ ਬਾਣੀ 14 ਦੇ ਨਾਮ ਨਾਲ ਭਗਤ ਤੇ 15ਵੇਂ ਦੇ ਨਾਮ ਨਾਲ ਭਗਤ ਨਹੀਂ 15ਵਾਂ ਸ਼ੇਖ ਐ ਬਾਣੀ ਭਗਤ ਕਬੀਰ ਜੀ ਹੋਗੀ ਹੈ ਬਾਣੀ ਭਗਤ ਰਬਦਾਸ ਦੀ ਪਰ ਸ਼ੇਖ ਫਰੀਦ ਦੇ ੱੱਕੇ ਨਾਲ ਨਹੀਂ ਕਿਹਾ ਇਹਨੂੰ ਚੇਂਜ ਕਰ ਦਿਓ ਜਿਵੇਂ ਸਾਡੇ ਬੰਦੇ ਅੱਜ ਕੱਲ ੱੱਕਾ ਖਿਮਾ ਕਰਿਓ ਬਹੁਤ ਜ਼ਿਆਦਾ ਕਰਦੇ ਪਏ ਨਹੀਂ ਗੁਰਮਖੋ ਗੁਰੂ ਦੀ ਵਿਸ਼ਾਲਤਾ ਨੂੰ ਤੁਸੀਂ ਦੇਖੋ ਬਾਬਾ ਸਾਹਿਬ ਕਹਿੰਦੇ ਆ ਕੋਲੋਂ ਲੰਗਿਆਂ ਤੇ ਕਬਰ ਵਿੱਚੋਂ ਅਕਸਰ ਕਬਰਾਂ ਚੋਂ ਡਰ ਲੱਗਦਾ ਹੈ ਨਾ ਜੀ ਸ਼ਮਸ਼ਾਨ ਭੂਮੀ ਤੋਂ ਲੋਕ ਡਰਦੇ ਨੇ ਹਾਂ ਉਹਨਾਂ ਨੇ ਇਸਲਾਮੀ ਮਤ ਉਨਸਾਰ ਕਬਰ ਦੀ ਗੱਲ ਕੀਤੀ ਪਰ ਜਦੋਂ ਬਿਰਹਾ ਤੋਂ ਬਹੀਨ ਦੀ ਗੱਲ ਕੀਤੀ ਉਹਨੂੰ ਕਬਰ ਨਾਲ ਤੁਲਨਾ ਨਹੀਂ ਦਿੱਤੀ ਉਹਨੂੰ ਸ਼ਮਸ਼ਾਨ ਘੁੰਮੀ ਨਾਲ ਦਿੱਤੀ